ਖਰਾਬਾ ਹੋਇਆ ਸੀ, ਪਰ ਇੱਕ ਵਾਰ ਭਾਰਤ ਦੇ ਸੈਨਿਕਾਂ ਨੇ ਦਿਖਾਤਾ ਸੀ ਵੀ ਅਸੀਂ ਬੈਠੇ ਹਾਂ ਆਪਣੇ ਦੇਸ਼ ਦੀ ਰੱਖਿਆ ਕਰਨ ਦੇ ਲਈ। ਤੇ ਅੱਜ ਸਾਰੇ ਅਸੀਂ ਦੇਸ਼ ਦੇ ਲੋਕਾਂ ਨੂੰ ਵਧਾਈ ਦਿੰਦੇ ਹਾਂ, ਫੌਜ ਨੂੰ ਵਧਾਈ ਦਿੰਦੇ ਹਾਂ ਕਿ ਅੱਜ ਕਾਰਗਿਲ ਦਿਵਸ ਦੀਆਂ ਸਾਰਿਆਂ ਨੂੰ Aone Punjabi Tv ਵੱਲੋਂ ਬਹੁਤ ਬਹੁਤ ਵਧਾਈਆਂ। ਕਹਿੰਦੇ ਚੰਗਾ ਤਾਂ ਨਹੀਂ ਲੱਗ ਰਿਹਾ ਵਧਾਈ ਦਿੰਦੇ, ਕਿਉਂਕਿ ਬਹੁਤ ਜ਼ਿਆਦਾ ਸ਼ਹਾਦਤਾਂ ਦੇ ਜਾਮ ਪੀਤੇ ਸੀ ਕਈ ਪਰਿਵਾਰਾਂ ਨੇ, ਪਰ ਉਹ ਵੀ ਸਾਡੇ ਲਈ ਇੱਕ ਮਾਣ ਵਾਲੀ ਗੱਲ ਹੈ ਕਿ ਇਹ ਵੀ ਜਿਗਰਾ ਕਿਸੇ ਕਿਸੇ ਮਾਵਾਂ ਦਾ ਹੁੰਦਾ ਹੈ ਜਿਹੜੀਆਂ ਆਪਣੇ ਪੁੱਤ ਖੋਹੰਦੀਆਂ ਨੇ। ਸੋ ਦੋਸਤੋ, ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨੀ ਚੱਲਦੇ ਹਾਂ ਆਪਣੇ ਸਹਿਯੋਗੀ ਰਜਿੰਦਰ ਸਿੰਘ ਜੀ ਕੋਲ, ਸਿੱਧਾ ਉਹਨਾਂ ਨਾਲ ਕਰਦੇ ਹਾਂ ਗੱਲਬਾਤ, ਉਹਨਾਂ ਕੋਲ ਵੀ ਇਹਦੇ ਬਾਰੇ ਅਪਡੇਟ ਹੈ। ਰਜਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ ਕਾਰਗਿਲ ਦਿਵਸ ਤੇ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਸਿੰਘ ਜੀ, ਕੀ ਕਹਿਣਾ ਚਾਹੋਗੇ ਭਾਰਤੀ ਫੌਜ ਦੇ ਉਹ ਜਵਾਨਾਂ ਬਾਰੇ ਜਿਨ੍ਹਾਂ ਨੇ ਸ਼ਹਾਦਤ ਦਾ ਜਾਮ ਪੀਤਾ?
ਦੇਖੋ ਜੀ, ਉਹਨਾਂ ਨੂੰ ਤਾਂ ਕਹਿਣਾ ਤਾਂ ਕੀ ਹੈ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਆ ਉਹਨਾਂ ਦੀ ਵੀਰਗਤੀ ਨੂੰ ਕਿਉਂਕਿ ਉਹਨਾਂ ਨੇ ਦੇਸ਼ ਦੇ ਖਾਤਰ ਮਤਲਬ ਵੀਰਗਤੀ ਪ੍ਰਾਪਤ ਕੀਤੀ ਹੈ।
ਜੀ,
ਇਸ ਕਰਕੇ ਅਸੀਂ ਜਿਹੜੇ ਉਹ ਸਾਡੇ ਪੰਜ ਸੌ ਸਤਾਈ ਮਤਲਬ ਸੈਨਿਕ, ਕਿਉਂਕਿ ਸ਼ਹੀਦ ਤੇ ਵੀਰਗਤੀ, ਸ਼ਹੀਦ ਤੇ ਵੀਰਗਤੀ ਦੇ ਵਿੱਚ ਵੀ ਫਰਕ ਹੈ ਜੀ।
ਜੀ
ਸ਼ਹੀਦ ਨਾਲੋਂ ਮਤਲਬ ਵੀਰਗਤੀ ਦਾ ਜਿਹੜਾ ਅਹੁਦਾ ਉਹ ਵੱਡਾ ਹੈ।
ਜੀ ਜੀ
ਮਤਲਬ ਕਿਉਂਕਿ ਜਿਹੜਾ ਸ਼ਹੀਦ ਹੁੰਦਾ ਉਹ ਤਾਂ ਸਾਡੀਆਂ ਰਾਜਨੀਤਿਕ ਪਾਰਟੀਆਂ ਜਾਂ ਸਾਡੀਆਂ ਕੋਰਟਾਂ ਮਾਨਯੋਗ ਹੁੰਦੀਆਂ ਨੇ, ਜਾਂ ਜਿਹੜੀਆਂ ਮਤਲਬ ਕੋਈ ਧਾਰਮਿਕ ਪ੍ਰੋਗਰਾਮ ਦੇ ਵਿੱਚ ਕੋਈ ਆਪਣੇ ਆਪ ਨੂੰ ਸ਼ਹੀਦ ਹੁੰਦਾ ਜਾਂ ਆਪਣੇ ਕੋਈ ਉਹਨੂੰ ਕੋਰਟ ਫੈਸਲਾ ਸੁਣਾਇਆ ਜਾਂਦਾ, ਉਹਦੇ ਖਿਲਾਫ ਮਤਲਬ ਉਹ ਜਾਨ ਦਿੰਦਾ, ਤਾਂ ਉਸ ਨੂੰ ਸ਼ਹੀਦ ਕਹਿੰਦੇ ਆ। ਤੇ ਜਿਹੜਾ ਸਿੱਧਾ ਦੁਸ਼ਮਣ ਨਾਲ ਛਾਤੀ ਦੇ ਵਿੱਚ ਗੋਲੀ ਖਾ ਕੇ ਮਰਦਾ ਉਸ ਬੰਦੇ ਨੂੰ ਅਸੀਂ ਵੀਰਗਤੀ ਪ੍ਰਾਪਤ ਕਹਿੰਦੇ ਆ।
ਜੀ ਜੀ
ਇਸ ਕਰਕੇ ਵੀਰਗਤੀ ਦਾ ਜਿਹੜਾ ਸ਼ਬਦ ਹੈ ਉਹ ਮਤਲਬ ਸ਼ਹੀਦ ਦੇ ਸ਼ਬਦ ਨਾਲੋਂ ਵੀ ਜ਼ਿਆਦਾ ਭਾਰੂ ਹੈ। ਇਸ ਕਰਕੇ ਅਸੀਂ ਸਾਰੇ ਸਾਡੇ ਫੌਜੀ ਜਿਹੜੇ ਜਵਾਨ ਵੀਰਗਤੀ ਨੂੰ ਪ੍ਰਾਪਤ ਹੋਏ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ ਤੇ ਸਾਡੇ ਦੇਸ਼ ਵਾਸੀਆਂ ਨੂੰ ਉਸ ਗੱਲ ਦਾ ਮਤਲਬ ਇੱਕ ਵਧਾਈ ਕਹਿ ਸਕਦੇ ਹਾਂ ਵੀ ਅਸੀਂ ਦਿੰਦੇ ਹਾਂ, ਕਿਉਂਕਿ ਅਸੀਂ ਸਾਡੇ ਦੇਸ਼ ਦੇ ਉੱਤੇ ਇਹ ਨੜਿਨਵੇਂ ਦੇ ਵਿੱਚ ਪਾਕਿਸਤਾਨ ਦੇ ਥਰੂ ਇੱਕ ਪਾਕਿਸਤਾਨ ਨੇ ਬਦਰ ਆਪਰੇਸ਼ਨ ਨਾਂ ਦਾ ਆਪਰੇਸ਼ਨ ਸ਼ੁਰੂ ਕੀਤਾ ਸੀ। ਉਸ ਟਾਈਮ ਦੇ ਉੱਤੇ ਫਰਵਰੀ ਦੇ ਵਿੱਚ, ਫਰਵਰੀ ਨੜਿਨਵੇਂ ਦੇ ਵਿੱਚ ਉਹਨਾਂ ਨੇ ਕੁਛ ਮਤਲਬ ਫੌਜੀ ਨੇ ਜਿਹੜੇ ਉਹ ਮਤਲਬ ਘੁਸਪੈਠੀਆਂ ਦੇ ਰੂਪ ਦੇ ਵਿੱਚ ਭੇਜ ਕੇ ਸਾਡੀਆਂ ਚੋਟੀਆਂ ਸੀ ਜਿਹੜੀਆਂ ਧਰਤੀ ਨਾਲੋਂ ਸੋਲਾਂ ਹਜ਼ਾਰ ਤੋਂ ਲੈ ਕੇ ਅਠਾਰਾਂ ਹਜ਼ਾਰ ਫੁੱਟ ਉੱਚੀਆਂ, ਉਹਨਾਂ ਦੇ ਉੱਤੇ ਕਬਜ਼ਾ ਕਰ ਲਿਆ ਸੀਗਾ।
ਜੀ।
ਇਸ ਕਰਕੇ ਮਤਲਬ ਉਹ ਕਬਜ਼ੇ ਨੂੰ ਛਡਾਉਣ ਵਾਸਤੇ ਉਹਨਾਂ ਨੇ ਸਾਡਾ ਕਾਫੀ ਨੁਕਸਾਨ ਵੀ ਕੀਤਾ, ਕਿਉਂਕਿ ਜਿਹੜਾ ਪਹਿਲੀ ਤੋਪ ਉਹਨਾਂ ਨੇ ਚਲਾਈ ਸੀ ਉਹਦੇ ਨਾਲ ਸਾਡਾ ਜਿਹੜਾ ਮਿਲਟਰੀ ਮਨੀਸ਼ਨ ਸੀ ਉਹ ਕਾਫੀ ਨੁਕਸਾਨਿਆ ਗਿਆ ਸੀ। ਉਸ ਤੋਂ ਬਾਅਦ ਸਾਡੇ ਫੌਜੀਆਂ ਨੇ ਉਸ ਦੇਸ਼ ਉਸ ਕਾਰਵਾਈ ਦਾ ਬਦਲਾ ਲਿਆ, ਜਿਹਦੇ ਵਿੱਚ ਸਾਡੇ ਪੰਜ ਸੌ ਸਤਾਈ ਨੌਜਵਾਨ ਮੁੰਡੇ ਫੌਜੀ ਸ਼ਹੀਦ ਹੋਏ ਤੇ ਜਿਹਦੇ ਵਿੱਚੋਂ ਸਭ ਤੋਂ ਮੇਨ ਕੁਰਬਾਨੀ ਹੈ ਜਿਹੜੀ ਮੇਨ ਉਹ ਮਤਲਬ ਇੱਕ ਵਿਕਰਮ ਨਾਂ ਵਿਕਰਮ ਬੱਤਰਾ ਨਾਂ ਦਾ ਸਾਡਾ ਫੌਜੀ ਸੀ, ਉਸ ਨੂੰ ਦਿੱਤਾ ਗਿਆ। ਮਰਨ ਉਪਰੰਤ ਉਸ ਨੂੰ ਵੀਰ ਚੱਕਰ ਨਾਲ ਸਨਮਾਨਿਤ ਕੀਤਾ ਗਿਆ, ਜਿਹਦੀ ਕੁਰਬਾਨੀ ਨੂੰ ਅਸੀਂ ਹਰ ਟਾਈਮ ਯਾਦ ਰੱਖਦੇ ਹਾਂ। ਤੇ ਇਸ ਦਿਨ ਖਾਸ ਕਰਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਕੇ ਮਤਲਬ ਉਹਨਾਂ ਨੂੰ ਯਾਦ ਕੀਤਾ ਜਾਂਦਾ। ਸਾਡਾ ਪ੍ਰਧਾਨ ਮੰਤਰੀ ਸਾਹਿਬ ਇੰਡੀਆ ਗੇਟ ਦੇ ਉੱਤੇ ਜਵਾਨ ਜੋਤੀ ਹੈ, ਜਿਹੜੀ ਸਾਡੀ ਵੀਰ ਜਵਾਨ ਜੋਤੀ ਹੈ, ਉਸ ਨੂੰ ਮਤਲਬ ਸ਼ਰਧਾਂਜਲੀ ਭੇਟ ਕਰਕੇ ਸਾਡੇ ਫੌਜੀਆਂ ਨੂੰ ਯਾਦ ਕੀਤਾ ਜਾਂਦਾ।
ਸਹੀ ਕਿਹਾ ਡਾਕਟਰ ਸਾਹਿਬ, ਉਹ ਜਿਹੜਾ ਯੁੱਧ ਸੀਗਾ ਉਹ ਬਹੁਤ ਯਾਨੀ ਕਿ ਇੱਕ ਤਕੜਾ ਪਾਕਿਸਤਾਨ ਨੇ ਇੱਕ ਚਾਲ ਖੇਡੀ ਸੀ, ਕਿਉਂਕਿ ਪਾਕਿਸਤਾਨ ਦੇ ਕੋਲ ਕੁਦਰਤ ਨੇ ਵੀ ਪਾਕਿਸਤਾਨ ਸਾਥ ਦਿੱਤਾ ਸੀ। ਜਿਵੇਂ ਤੁਸੀਂ ਦੱਸਿਆ ਕਿ ਉਹ ਪਹਾੜੀਆਂ ਬਹੁਤ ਉੱਚੀਆਂ ਸੀਗੀਆਂ, ਤਾਂ ਪਾਕਿਸਤਾਨ ਦੇ ਜਿਹੜੇ ਉਹ ਘੁਸਪੈਠੀਏ ਸੀ ਉਹਨਾਂ ਨੂੰ ਬਹੁਤ ਫਾਇਦਾ ਮਿਲ ਰਿਹਾ ਸੀ, ਕਿਉਂਕਿ ਉੱਪਰੋਂ ਜਿਹੜਾ ਫਾਇਰਿੰਗ ਕੀਤੀ ਜਾਂਦੀ ਨੀਚੇ ਵੱਲ ਨੂੰ ਤਾਂ ਆਸਾਨੀ ਹੁੰਦੀ ਹੈ। ਤਾਂ ਭਾਰਤੀ ਸੈਨਾ ਨੇ ਉਹ ਜਿੱਤ ਪ੍ਰਾਪਤ ਕੀਤੀ, ਮੋਰਚੇ ਦਾ ਫਤਿਹ ਕੀਤਾ, ਪਰ ਭਾਰਤੀ ਜਿਹੜੇ ਜਿਵੇਂ ਤੁਸੀਂ ਦੱਸਿਆ ਪੰਜ ਸੌ ਸਤਾਈ ਜਵਾਨ ਸ਼ਹੀਦ ਹੋ ਗਏ, ਤਾਂ ਉਹਦਾ ਇਹੀ ਕਾਰਨ ਸੀਗਾ ਕਿ ਭਾਰਤੀ ਫੌਜਾਂ ਨੂੰ ਉੱਪਰ ਚੜ੍ਹਨ ਦੇ ਵਿੱਚ ਕਾਫੀ ਦਿੱਕਤ ਪਰੇਸ਼ਾਨੀ ਆ ਰਹੀ ਸੀ, ਪਰ ਭਾਰਤੀ ਫੌਜ ਨੇ ਡਟ ਕੇ ਉਹਦਾ ਫੈਸਲਾ ਲਿਆ ਤੇ ਕਿਸੇ ਵੀ ਡਰੇ ਨਹੀਂ, ਨਿਡਰ ਹੋ ਕੇ ਖੜੇ ਰਹੇ। ਹਜੇ ਕਿ ਸੈਨਾ ਨੂੰ ਆਰਡਰ ਆ ਗਏ ਸੀ ਵੀ ਜੇ ਤੁਸੀਂ ਵਾਪਸ ਆਉਣਾ ਚਾਹੁੰਦੇ ਹੋ ਥੱਲੇ ਆ ਸਕਦੇ ਹੋ, ਪਰ ਨਹੀਂ, ਜਿਵੇਂ ਤੁਸੀਂ ਦੱਸਿਆ ਕਰਨਲ ਵਿਕਰਮ ਦੀ ਪਹਿਲੀ ਆਵਾਜ਼ ਸੀ ਕਿ ਅਸੀਂ ਵਾਪਸ ਨਹੀਂ ਆਵਾਂਗੇ, ਅਸੀਂ ਆਪਣੇ ਦੁਸ਼ਮਣ ਨੂੰ ਖਤਮ ਕਰਕੇ ਜਾਵਾਂਗੇ।
ਦੇਖੋ ਜੀ, ਗੱਲ ਇਹ ਹੈ ਵੀ ਉਸ ਟਾਈਮ ਦੇ ਉੱਤੇ ਸਰਕਾਰ ਦੀ ਮਨਸ਼ਾ ਸੀ ਜਿਹੜੀ ਉਹ ਸ਼ੱਕੀ ਸੀਗੀ, ਕਿਉਂਕਿ ਜਿਹੜੇ ਸਾਡੇ ਚਰਵਾਹੇ ਸੀਗੇ ਉਹਨਾਂ ਨੇ ਦੱਸਤਾ ਸੀਗਾ ਵੀ ਪਾਕਿਸਤਾਨੀ ਫੌਜੀ ਨੇ ਜਿਹੜੇ ਉਹ ਉੱਤੇ ਇਹ ਮਤਲਬ ਬੰਕਰ ਬਣਾਈ ਬੈਠੇ ਨੇ, ਜਿਹਦੇ ਕਰਕੇ ਉਹਨਾਂ ਨੂੰ ਉਸੇ ਟਾਈਮ ਦੇ ਉੱਤੇ ਖਦੇੜਿਆ ਜਾਣਾ ਜ਼ਰੂਰੀ ਸੀਗਾ।
ਜੀ
ਗੱਲ ਕਰ ਸਾਡੀ ਸੈਂਟਰ ਸਰਕਾਰ ਨੇ ਉਸ ਟਾਈਮ ਦੇ ਉੱਤੇ ਮਤਲਬ ਇਹ ਕਹਿ ਕੇ ਵੀ ਸਾਡੀ ਸਰਕਾਰ ਦੇ ਖਿਲਾਫ ਤੁਸੀਂ ਪ੍ਰੋਪੋਗੰਡਾ ਕਰਦੇ ਹੋ, ਇਹੀ ਜਿਹੀ ਕੋਈ ਗੱਲ ਨਹੀਂ, ਕਿਉਂਕਿ ਪਹਿਲਾਂ ਉੱਨੀ ਸੌ ਨੜਿਨਵੇਂ ਦੇ ਵਿੱਚ ਇੱਕ ਲਾਹੌਰ ਐਲਾਨਨਾਮਾ ਹੋਇਆ ਸੀਗਾ ਦੋਨਾਂ ਦੇਸ਼ਾਂ ਵੱਲੋਂ ਫਰਵਰੀ ਦੇ ਵਿੱਚ ਵੀ ਅਸੀਂ ਮਤਲਬ ਜਿਹੜਾ ਕਸ਼ਮੀਰ ਦਾ ਮਸਲਾ ਹੈਗਾ ਇਹਨੂੰ ਮਿਲ ਬੈਠ ਕੇ ਨਜਿੱਠਾਂਗੇ ਤੇ ਅਸੀਂ ਕੋਈ ਖੂਨ ਖਰਾਬਾ ਨਹੀਂ ਕਰਾਂਗੇ।
ਜੀ
ਉਹਨੇ ਸਾਡੇ ਨਾਲ ਤਾਂ ਇਹ ਗੱਲ ਕਰ ਲਈ, ਬਦਕਿਸਮਤੀ ਇਹ ਵੀ ਉਹਨਾਂ ਦੀ ਉਹਨਾਂ ਨੇ ਮਤਲਬ ਹੇਰਾਫੇਰੀ ਕੀਤੀ, ਉਹਨਾਂ ਦੇ ਮਨਾਂ ਦੇ ਵਿੱਚ ਖੋਟ ਸੀਗਾ। ਤੇ ਫਰਵਰੀ ਤੋਂ ਬਾਅਦ ਹੀ ਉਹਨਾਂ ਨੇ ਉਹਨਾਂ ਦੇ ਉੱਤੇ ਜਿਹੜੇ ਘੁਸਪੈਠੀਏ ਸੀ ਫੌਜੀ ਉਹ ਬਿਠਾ ਦਿੱਤੇ ਗਏ। ਅਸੀਂ ਮਤਲਬ ਉਹਨਾਂ ਚੋਟੀਆਂ ਦੇ ਉੱਤੇ ਚੜ੍ਹ ਕੇ ਦੇਖਿਆ ਨਹੀਂ, ਨਾ ਹੀ ਜੇ ਕਿਸੇ ਨੇ ਸਾਨੂੰ ਸੀ I D ਦੱਸੀ ਤਾਂ ਇੱਕ ਫੌਜੀ ਅਫਸਰ ਨੂੰ ਮਤਲਬ ਉਸ ਬੰਦੇ ਨੂੰ ਉੱਥੋਂ ਬਦਲ ਕੇ ਇਹ ਕਲਕੱਤੇ ਭੇਜਿਆ ਗਿਆ ਤੇ ਸਾਡੇ ਜਿਹੜੇ ਚਰਵਾਹੇ ਸੀ ਉਹਨਾਂ ਨੂੰ ਕੁੱਟ ਕੇ ਭਜਾਇਆ ਗਿਆ ਵੀ ਤੁਸੀਂ ਸਾਨੂੰ ਬਦਨਾਮ ਕਰਦੇ ਹੋ। ਇਸ ਕਰਕੇ ਸਾਨੂੰ ਬਾਅਦ ਦੇ ਵਿੱਚ ਇੰਨਾ ਨੁਕਸਾਨ ਝੱਲਣਾ ਪਿਆ, ਜਿਹਦੇ ਵਿੱਚ ਅਸੀਂ ਮੰਨਦੇ ਹਾਂ ਵੀ ਪੰਜ ਸੌ ਸਤਾਈ ਜਿਹੜੇ ਜਵਾਨ ਨੇ ਉਹ ਸਾਡੇ ਵੀਰਗਤੀ ਪ੍ਰਾਪਤ ਕਰ ਗਏ। ਬੜੀ ਇਹ ਗੱਲ ਸੋਚਣ ਵਾਲੀ ਹੈ ਸੋਢੀ ਸਾਹਿਬ ਵੀ ਜਿਹੜੇ ਅੱਜ ਸਾਡੇ ਤੇ ਰਾਜ ਕਰਦੇ ਨੇ, ਕੀ ਉਹਨਾਂ ਦਾ ਕੋਈ ਨੌਜਵਾਨ ਮੁੰਡਾ ਉਹ ਵੀਰਗਤੀ ਪ੍ਰਾਪਤ ਕੀਤੀ? ਕੀ ਕਿਸੇ ਵਿਰੋਧੀ ਧਿਰ ਦੇ ਨੌਜਵਾਨ ਲੀਡਰ ਦੇ ਕਿਸੇ ਨੌਜਵਾਨ ਲੜਕੇ ਨੇ ਉੱਥੇ ਵੀਰਗਤੀ ਪ੍ਰਾਪਤ ਕੀਤੀ?
ਜੀ
ਕਿ ਸਾਨੂੰ ਮਤਲਬ ਚਾਹੇ ਉਹ ਫੌਜੀ ਪਾਕਿਸਤਾਨ ਦਾ ਚਾਹੇ ਫੌਜੀ ਉਹ ਹਿੰਦੁਸਤਾਨ ਦਾ, ਸਾਨੂੰ ਆਪਸ ਦੇ ਵਿੱਚ ਲੜਾ ਕੇ ਤੇ ਮਤਲਬ ਸਾਡੇ ਨੌਜਵਾਨਾਂ ਨੂੰ ਸ਼ਹੀਦ ਕੀਤਾ ਜਾਂਦਾ ਹੈ ਤੇ ਆਪ ਸਾਡੇ ਉਹਨਾਂ ਦੇ ਉੱਤੇ ਸਿਆਸਤ ਕੀਤੀ ਜਾਂਦੀ ਹੈ, ਸਾਡੇ ਉੱਤੇ ਡੰਡਾ ਵਰ੍ਹਾਇਆ ਜਾਂਦਾ, ਸਾਡੇ ਉੱਤੇ ਰਾਜ ਕੀਤਾ ਜਾਂਦਾ। ਕਿੰਨਾ ਚਿਰ ਇਹ ਪਾਲਿਸੀਆਂ ਚੱਲਣਗੀਆਂ? ਇਹਨਾਂ ਪਾਲਿਸੀਆਂ ਨੂੰ ਖਤਮ ਕਰਕੇ ਇਹ ਸਾਨੂੰ ਆਪਦੇ ਦੇਸ਼ ਤੇ ਗੁਆਂਢੀਆਂ ਦੇ ਨਾਲ ਮਿਲਵਰਤਨ ਦੇ ਨਾਲ ਰਹਿਣਾ ਚਾਹੀਦਾ ਹੈ। ਮਤਲਬ ਸਾਨੂੰ ਇਹ ਸੋਚਣਾ ਪੈਣਾ। ਉਸ ਤੋਂ ਬਾਅਦ ਨੜਿਨਵੇਂ ਤੋਂ ਬਾਅਦ ਪਹਿਲਾਂ ਉੱਨੀ ਸੌ ਇਕਹੱਤਰ ਦੇ ਵਿੱਚ ਲੜਾਈ ਹੋਈ, ਫਿਰ ਉੱਨੀ ਸੌ ਇਹ ਆ ਗਈ, ਕਾਰਗਿਲ ਦਾ ਆ ਗਿਆ, ਤੇ ਹੁਣ ਸਾਡਾ ਅਸੀਂ ਫਿਰ ਸੰਧੂਰ ਆਪਰੇਸ਼ਨ ਕਰਕੇ ਉੱਥੇ ਕਾਫੀ ਨੁਕਸਾਨ ਫਿਰ ਕੀਤਾ ਤੇ ਕਰਾਇਆ।
ਜੀ ਪੈਂਹਠ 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 ਵਿੱਚ ਹੋਈ।
ਮਤਲਬ ਇਹ ਚੀਜ਼ਾਂ ਸਾਨੂੰ ਬੰਦ ਕਰਨ ਵਾਸਤੇ ਕੋਈ ਇੰਟਰਨੈਸ਼ਨਲ ਪੱਧਰ ਦੇ ਉੱਤੇ ਸੋਚ ਵਿਚਾਰ ਕਰਨੀ ਚਾਹੀਦੀ ਹੈ, ਜਿੱਥੇ ਜਿਹੜਾ ਸਾਡਾ ਮਸਲਾ ਹੈਗਾ, ਕਸ਼ਮੀਰ ਦਾ ਮਸਲਾ ਜਾਂ ਕੋਈ ਹੋਰ ਨੇ, ਜਿੱਥੇ ਸਾਡੀ ਲੜਾਈ ਹੁੰਦੀ ਆ, ਉਹ ਲੜਾਈਆਂ ਨੂੰ ਮਿਲ ਬੈਠ ਕੇ ਇਹ ਮਤਲਬ ਬੜੀ ਸੁਹਿਰਦਤਾਪੂਰਨ ਨਾਲ ਨਜਿੱਠਿਆ ਜਾਣਾ ਚਾਹੀਦਾ।
ਡਾਕਟਰ ਸਾਹਿਬ ਇਹੀ ਡਾਕਟਰ ਸਾਹਿਬ ਇਹੀ ਗੱਲ ਤੇ ਮੈਂ ਆਉਣਾ ਚਾਹੁੰਦਾ ਸੀ, ਜਿਹੜੀ ਤੁਸੀਂ ਮੇਰੇ ਮੂੰਹ ਦੀ ਗੱਲ ਫੜ ਲਈ ਕਿ ਜਿਹੜੇ ਸਿਆਸੀ ਲੋਕ ਨੇ ਇਹ ਤਾਂ ਆਪਣੇ ਕੁਰਸੀ ਤੇ ਬੈਠੇ ਸਿਆਸਤਾਂ ਕਰਦੇ ਨੇ ਵੀ ਇਹਨਾਂ ਦਾ ਕੋਈ ਜਵਾਨ ਸ਼ਹੀਦ ਹੋਇਆ।
ਪਹਿਲਾਂ ਵੀ ਨਹੀਂ ਸੀ,
ਦੇਖੋ, ਪਹਿਲਾਂ ਤਾਂ ਸਾਡੇ ਜਿਹੜੇ ਜਵਾਨ ਨੇ ਫੌਜਾਂ ਦੇ ਬਾਰਡਰਾਂ ਤੇ ਖੜੇ, ਉਹ ਸ਼ਹੀਦ ਹੋ ਜਾਂਦੇ ਨੇ ਤੇ ਇਹ ਲੋਕ ਕਾਰਵਾਈਆਂ ਦੇ ਆਰਡਰ ਉਦੋਂ ਦਿੰਦੇ ਨੇ ਜਦੋਂ ਇਹਨਾਂ ਨੂੰ ਲੱਗਦਾ ਵੀ ਹੁਣ ਸਾਡਾ ਪਾਸਾ ਭਾਰਾ ਨਹੀਂ ਪਏਗਾ, ਸਾਨੂੰ ਵਿਰੋਧੀ ਨਹੀਂ ਬੋਲਣਗੇ, ਤਾਂ ਇਹ ਲੋਕ ਕਹਿ ਦਿੰਦੇ ਆ ਡਾਕਟਰ ਸਾਹਿਬ ਵੀ ਤੁਸੀਂ ਫਾਇਰਿੰਗ ਕਰ ਦਿਓ, ਤੁਸੀਂ ਇਹ ਅਟੈਕ ਕਰ ਦਿਓ।
ਆਪਣੀ ਪਹਿਲਾਂ ਸੀ ਦਸ ਵੀਹ ਰੁਪਏ ਦੇ ਵੀਹ ਕੱਲ ਰਹਿੰਦੇ ਸੀ, ਕੀ ਲੈ ਗਏ ਸੀ? ਦੋ। ਹਾਂ, ਦੋ ਗਏ ਸੀ, ਇੱਕ ਦਸ
ਜਿਵੇਂ ਕਿ ਆਪਰੇਸ਼ਨ ਸੰਦੂਰ ਵੀ ਦੇਖਿਆ ਗਿਆ। ਡਾਕਟਰ ਸਾਹਿਬ ਧਿਆਨ ਦੇਣਾ ਮੇਰੀ ਇਸ ਗੱਲ ਤੇ ਕਿ ਆਪਰੇਸ਼ਨ ਸੰਦੂਰ ਹੋਇਆ, ਵਧੀਆ ਹੋਇਆ ਮੈਂ ਮੰਨਦਾ, ਪਰ ਮੋਦੀ ਸਾਹਿਬ ਨੇ ਆਰਡਰ ਦੇਣ ਨੂੰ ਵੀ ਘੱਟੋ ਘੱਟ ਫੌਜ ਨੂੰ ਚਾਰ ਦਿਨ ਲਾਤੇ। ਜੇਕਰ ਉਹ ਚਾਰ ਦਿਨ ਪਹਿਲਾਂ ਆਰਡਰ ਦਿੱਤੇ ਜਾਂਦੇ ਆਪਰੇਸ਼ਨ ਸੰਦੂਰ ਦੇ, ਤਾਂ ਸਾਡੇ ਕਈ ਯਾਨੀ ਕਿ ਜਿਹੜੇ ਨਾਗਰਿਕ ਉੱਥੇ ਉਹ ਹੋਏ ਨੇ ਉਹ ਬਚ ਸਕਦੇ ਸੀਗੇ।
ਹਾਂਜੀ, ਦੇਖੋ ਫਿਰ ਹੁਣ ਇਹਦਾ ਸਰਕਾਰਾਂ ਦੀਆਂ ਥੋੜੀਆਂ ਜਿਹੀਆਂ ਕੀ ਪਾਲਿਸੀਆਂ ਨੇ, ਕਿਉਂਕਿ ਥੋੜਾ ਬਹੁਤਾ ਖੂਨ ਖਰਾਬਾ ਇਹ ਕਰਨਾ ਚਾਹੁੰਦੀਆਂ ਹੁੰਦੀਆਂ ਨੇ, ਜਿਹਦੇ ਵਿੱਚ ਸਾਡੇ ਨਿਹੱਥੇ ਜਿਹੜੇ ਜਵਾਨ ਹੁੰਦੇ ਨੇ ਉਹਨਾਂ ਦਾ ਖੂਨ ਡੋਲ ਕੇ ਫਿਰ ਬਾਅਦ ਦੇ ਵਿੱਚ ਉਹਦੇ ਚਾਹੇ ਉਹ ਕੋਈ ਵੀ ਕੋਈ ਵੀ ਸਿਆਸੀ ਪਾਰਟੀ ਹੈ, ਉਹ ਜਿੰਨਾ ਚਿਰ ਫੌਜੀਆਂ ਦੇ ਖੂਨ ਦੇ ਉੱਤੇ, ਲਾਸ਼ਾਂ ਦੇ ਉੱਤੇ, ਨਾਗਰਿਕਾਂ ਦੀਆਂ ਲਾਸ਼ਾਂ ਦੇ ਉੱਤੇ, ਜੇਲ੍ਹਾਂ ਦੇ ਉੱਤੇ ਸਿਆਸਤ ਨਹੀਂ ਕਰਨੋਂ ਹਟਦੀਆਂ, ਉਨੀ ਦੇਰ ਤੱਕ ਮਤਲਬ ਜਿਹੜਾ ਇਹ ਸਿਸਟਮ ਆ ਉਹ ਚੱਲਦਾ ਰਹੇ।
ਬਸ ਬਾਅਦ ਚ ਇੱਕ ਤਿਰੰਗਾ ਝੰਡੇ 'ਚ ਘਰਦਿਆਂ ਨੂੰ ਉਹਨਾਂ ਦੀ ਡੈੱਡ ਬੋਡੀ ਦੇ ਦਿੱਤੀ ਜਾਂਦੀ ਹੈ, ਇੱਕ ਵੀਰ ਚੱਕਰ ਦੇ ਦਿੱਤਾ ਜਾਂਦਾ ਹੈ ਤੇ ਇੱਕ ਪੈਨਸ਼ਨ ਦੇ ਰੂਪ ਵਿੱਚ ਕਹਿ ਦਿੱਤਾ ਜਾਂਦਾ ਪੈਨਸ਼ਨ ਮਿਲੇਗੀ।
ਨੱਬੇ ਹੋ ਗਏ, ਦਸ ਰਹੇ।
ਜਦ ਕਿ ਉਹ ਜਿਹੜਾ ਪਰਿਵਾਰ ਹੈ ਜਿਹਦਾ ਇੱਕ ਜੀ ਜਾਂਦਾ ਹੈ, ਉਹਨਾਂ ਨੂੰ ਪਤਾ ਹੁੰਦਾ ਹੈ ਵੀ ਸਾਡਾ ਬੱਚਾ ਗਿਆ ਘਰ ਦਾ, ਉਹਨਾਂ ਦੇ ਕੀ ਟੁੱਟ ਰਿਹਾ, ਕੀ ਬੀਤ ਰਹੀ ਹੈ, ਉਹ ਸਰਕਾਰਾਂ ਨਹੀਂ ਕੋਈ ਲੈਂਦੀਆਂ।
ਦੇਖੋ ਜੀ, ਗੱਲ ਇਹ ਹੈ ਬੜਾ ਮਤਲਬ ਵੀ ਜਦੋਂ ਕੋਈ ਸਾਡੇ ਦੇਸ਼ ਦੇ ਲੋਕ ਹੈ ਤਾਂ ਜਿਹੜੇ ਸਾਡੇ ਲੀਡਰ ਨੇ ਉਹ ਦੇਸ਼ ਦੇ ਲੋਕ ਹੀ ਨੇ, ਜਦੋਂ ਸਾਡੇ ਦੇਸ਼ ਦੇ ਨੌਜਵਾਨਾਂ ਦੀਆਂ ਲਾਸ਼ਾਂ ਦੇ ਉੱਤੇ ਸਿਆਸਤ ਕਰਦੇ ਨੇ, ਉਹਨਾਂ ਦੇ ਉੱਤੇ ਮਤਲਬ ਕਿਸ ਤਰ੍ਹਾਂ ਦੀਆਂ ਉਹ ਆਪਦੀਆਂ ਰਾਜਨੀਤੀਆਂ ਚਮਕਾਉਂਦੇ ਨੇ, ਇਹ ਅੱਜ ਹਰ ਇੱਕ ਬੱਚਾ ਬੱਚਾ ਜਾਣਦਾ।
ਜੀ ਜੀ
ਇਹ ਕੋਈ ਹੈ ਨਹੀਂ, ਸਾਰੇ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਲੋਕ ਸਿਆਸੀ ਸਿਆਣੇ ਵੀ ਨੇ, ਸਮਝ ਵੀ ਰੱਖਦੇ ਨੇ। ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਇਹਨਾਂ ਦੇ ਉੱਤੇ ਚੌਧਰਾਂ ਚਮਕਾਈਆਂ ਜਾਂਦੀਆਂ ਨੇ, ਸਿਆਸਤਾਂ ਚਮਕਾਈਆਂ ਜਾਂਦੀਆਂ ਨੇ, ਤੇ ਉਹਨਾਂ ਦਾ ਮਤਲਬ ਰਾਜਨੀਤੀਕਰਨ ਕੀਤਾ ਜਾਂਦਾ ਹੈ, ਸਿਆਸੀਕਰਨ ਕੀਤਾ ਜਾਂਦਾ ਹੈ, ਇਹ ਨਹੀਂ ਹੋਣਾ ਚਾਹੀਦਾ। ਹੋਰ ਬਹੁਤ ਮਸਲੇ ਨੇ ਜਿਹੜੇ ਆਪਾਂ ਕਰ ਸਕਦੇ ਹਾਂ, ਕਿਉਂਕਿ ਪਾਕਿਸਤਾਨ ਤੇ ਹਿੰਦੁਸਤਾਨ ਇੱਕ ਇੱਕੋ ਵੇਲੋਂ ਟੁੱਟੇ ਹੋਏ ਦੋ ਮਤਲਬ ਕੱਦੂ ਨੇ, ਜਿਹੜੇ ਕਿ ਦੋਨੇ ਹੀ ਭੁੱਖਮਰੀ ਦੇ ਸ਼ਿਕਾਰ ਨੇ, ਦੋਨਾਂ ਦੇ ਵਿੱਚ ਹੀ ਬੇਰੁਜ਼ਗਾਰੀ ਹੈ, ਦੋਨਾਂ ਦੇ ਵਿੱਚ ਹੀ ਅਨਪੜ੍ਹਤਾ ਹੈ। ਇਹ ਮਿਲ ਬੈਠ ਕੇ ਇਹਨਾਂ ਚੀਜ਼ਾਂ ਨੂੰ ਹੱਲ ਕੀਤਾ ਜਾਣਾ ਚਾਹੀਦਾ ਹੈ, ਨਾ ਕਿ ਇੱਕ ਦੂਜੇ ਦੇ ਸੈਨਿਕ ਮਾਰ ਕੇ ਜਾਂ ਇੱਕ ਦੂਜੇ ਦੀਆਂ ਮਾਵਾਂ ਦੇ ਪੁੱਤ ਮਾਰ ਕੇ ਉਹਨਾਂ ਦੇ ਉੱਤੇ ਸਿਆਸਤ ਚਮਕਾਈ ਜਾਵੇ।
ਨਹੀਂ ਡਾਕਟਰ ਸਾਹਿਬ, ਮਾਰਨਾ ਤਾਂ, ਲੜਾਈ ਤਾਂ ਦੇਖੋ ਦੋਨੋਂ ਮੁਲਕ ਨਹੀਂ ਚਾਹੁੰਦੇ, ਪਰ ਹਮੇਸ਼ਾ ਜਿਹੜੀ ਪਹਿਲ ਹੈ ਉਹ ਪਾਕਿਸਤਾਨ ਦੇ ਵੱਲੋਂ ਕੀਤੀ ਜਾਂਦੀ ਹੈ, ਚਾਹੇ ਉਹ ਘੁਸਪੈਠੇ ਦੇ ਰੂਪ 'ਚ ਕਹਿ ਲਈਏ, ਕਿਉਂਕਿ ਜਿਹੜਾ ਪਾਕਿਸਤਾਨ ਦਾ ਕੰਟਰੋਲ ਹੈ ਉਹ ਆਪਣੇ ਨਹੀਂ ਉਹਦੀ ਸੈਨਾ ਉਹ ਅੱਤਵਾਦ ਸਿਰ ਚੱਲਦੀ ਹੈ। ਉਹ ਅੱਤਵਾਦੀ ਜਿਹੜੇ ਨੇ ਉਹ ਜਿਵੇਂ ਕਹਿੰਦੇ ਨੇ ਉਹ ਸੈਨਾ ਕਰ ਰਹੀ ਹੈ, ਔਰ ਅੱਤਵਾਦ ਉੱਧਰੋਂ ਸ਼ਰੇਆਮ ਹੀ ਬਾਰਡਰ ਤੋਂ ਆਰਾਮ ਨਾਲ ਇੱਦਾਂ ਪਾਰ ਕਰ ਦਿੰਦੇ ਜਿਵੇਂ ਇੱਕ ਸ਼ਹਿਰ ਦੂਜੇ ਸ਼ਹਿਰ ਫ੍ਰੀ ਜਾਣਾ ਹੁੰਦਾ ਹੈ, ਤੇ ਜਿਸ ਤੋਂ ਬਾਅਦ ਕਿ ਭਾਰਤੀ ਭਾਰਤੀ ਫੌਜ ਨੂੰ ਐਕਸ਼ਨ ਲੈਣਾ ਪੈਂਦਾ ਹੈ।
ਗੱਲ ਇਹ ਹੈ ਨਾ, ਗੱਲ ਇਹ ਹੈ ਸਰ ਵੀ ਕਿਉਂਕਿ ਸਾਡੀ ਬੋਲੀ ਸਾਂਝੀ ਹੈ, ਸਾਡਾ ਏਰੀਆ ਸਾਂਝਾ ਹੈ, ਸਾਡੀਆਂ ਮੁਸੀਬਤਾਂ ਵੀ ਸਾਂਝੀਆਂ ਨੇ, ਸਾਡੀਆਂ ਦੁੱਖ ਤਕਲੀਫਾਂ ਵੀ ਸਾਂਝੀਆਂ ਨੇ, ਫਿਰ ਇਹਦੇ ਵਿੱਚ ਕਤਲੋਗਾਰਤ ਕਿਉਂ?
ਜੀ ਜੀ
ਮਤਲਬ ਸਾਨੂੰ ਇਹ ਸੋਚਣਾ ਪੈਣਾ ਵੀ ਕੋਈ ਸਾਨੂੰ ਤੀਜੀ ਧਿਰ ਤਾਂ ਨਹੀਂ ਆਪਸ ਦੇ ਵਿੱਚ ਲੜਾ ਰਹੀ, ਕੋਈ ਇਹੋ ਜਿਹਾ ਬੰਦਾ ਕੋਈ ਹੋਰ ਤਾਂ ਨਹੀਂ ਹੈ, ਕੋਈ ਮੁਲਕ ਹੋਰ ਤਾਂ ਨਹੀਂ ਹੈ ਜਿਹੜਾ ਸਾਨੂੰ ਮਤਲਬ ਲੜਾ ਕੇ ਆਪ ਆਪਦਾ ਹਥਿਆਰ ਵੇਚਣਾ ਚਾਹੁੰਦਾ ਹੈ ਤੇ ਸਾਡੇ ਦੇਸ਼ ਦੇ ਉੱਤੇ ਕਰਜ਼ਾ ਚੜ੍ਹ ਜਾਂਦਾ ਹੈ। ਕਿਉਂਕਿ ਬਾਹਰਲੇ ਦੇਸ਼ਾਂ ਦਾ ਤੀਹ ਰੁਪਈਆਂ ਦਾ ਲੋਹਾ ਜਿਹੜਾ ਉਹ ਤੀਹ ਹਜ਼ਾਰ ਦੇ ਵਿੱਚ ਵਿਕਦਾ ਹੈਗਾ, ਇਸ ਕਰਕੇ ਉਹ ਸਾਨੂੰ ਲੜਾ ਕੇ ਆਪਦੇ ਹਥਿਆਰ ਵੇਚਣਾ ਚਾਹੁੰਦੇ ਨੇ। ਜਿਹੜੀ ਇਹ ਪਾਲਿਸੀ ਹੈ, ਇਹ ਪਾਲਿਸੀ ਸਾਨੂੰ ਸਮਝਣੀ ਪੈਣੀ ਹੈ। ਜਿੰਨਾ ਚਿਰ ਅਸੀਂ ਇਹ ਪਾਲਿਸੀ ਸਮਝਾਂਗੇ ਨਹੀਂ, ਅਸੀਂ ਮਤਲਬ ਕਰਜ਼ੇ ਦੇ ਥੱਲੇ, ਲਾਸ਼ਾਂ ਦੇ ਥੱਲੇ ਤੇ ਖੂਨ ਖਰਾਬੇ ਦੇ ਥੱਲੇ ਮਤਲਬ ਅਸੀਂ ਲਿਬੜੇ ਰਹਾਂਗੇ, ਦੱਬੇ ਰਹਾਂਗੇ। ਇਹਦੇ ਵਾਸਤੇ ਸਾਡੀਆਂ ਦੋਨੇ ਸਰਕਾਰਾਂ ਨੂੰ ਕੀ, ਇਹ ਸਾਡੇ ਜਿਹੜੇ ਲਵੇ ਹੋਰ ਵੀ ਨੇ ਸਾਰੇ ਨੇ, ਮਤਲਬ ਆਪਾਂ ਇੱਕ ਦੂਜੇ ਨਾਲ ਰਲ ਮਿਲ ਕੇ ਬੈਠ ਕੇ ਇਹ ਜਿਹੜੀਆਂ ਸਾਡੀਆਂ ਇਹ ਪ੍ਰੋਬਲਮਾਂ ਨੇ ਇਹਨਾਂ ਨੂੰ ਹੱਲ ਕਰ ਸਕਦੇ ਹਾਂ, ਕਿਉਂਕਿ ਕੋਈ ਵੀ ਮਸਲਾ ਇਹੋ ਜਿਹਾ ਨਹੀਂ ਹੁੰਦਾ ਜਿਹੜਾ ਟੇਬਲ ਤੇ ਬੈਠ ਕੇ ਹੱਲ ਨਾ ਕੀਤਾ ਜਾ ਸਕਦਾ ਹੋਵੇ।
ਸਹੀ ਗੱਲ ਕਹਿ ਰਹੇ ਤੁਸੀਂ। ਮੈਂ ਤੁਹਾਨੂੰ ਦੱਸ ਦਿੰਦਾ ਕਿ ਫਰਾਂਸ ਤੇ ਜਰਮਨੀ ਨੇ ਸਵਾਲ ਚੱਕੇ ਸੀ ਪਿਛਲੀ ਜੀ ਸੱਤ ਦੀ ਮੀਟਿੰਗ ਦੇ ਵਿੱਚ, ਜਦੋਂ ਪਾਕਿਸਤਾਨ ਤੇ ਭਾਰਤ ਦਾ ਆਪਰੇਸ਼ਨ ਸਿੰਦੂਰ ਚੱਲ ਰਿਹਾ ਸੀ, ਤਾਂ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਦੋਵਾਂ ਦੇਸ਼ਾਂ ਦੇ ਲੋਕ ਆਪਸ ਵਿੱਚ ਪਿਆਰ ਮੁਹੱਬਤ ਨਾਲ ਰਹਿੰਦੇ ਨੇ, ਪਰ ਹੋ ਸਕਦਾ ਹੈ ਵੀ ਕੋਈ ਦੇਸ਼ ਆਪਣੇ ਹਥਿਆਰ ਵੇਚਣ ਲਈ ਕਰ ਰਿਹਾ ਹੋਵੇ। ਮੈਂ ਤੁਹਾਨੂੰ ਦੱਸ ਦਿੰਦਾ, ਉਦੋਂ ਰਸ਼ੀਅਨ ਆਰਮੀ ਦੇ ਨਾਮ ਦਿੱਤਾ ਗਿਆ ਸੀ ਰਸ਼ੀਆ ਵੱਲੋਂ ਅਮਰੀਕਾ ਦਾ, ਪਰ ਇਹ ਹੈ ਕਿ ਹੁਣ ਅਮਰੀਕਾ ਤੇ ਰਸ਼ੀਆ ਇੰਨੀਆਂ ਵੱਡੀਆਂ ਕੰਟਰੀਆਂ ਨੇ ਕਿ ਨਾ ਤਾਂ ਉਹਨਾਂ ਭਾਰਤ ਲੋਹਾ ਲੈ ਸਕਦਾ ਤੇ ਨਾ ਪਾਕਿਸਤਾਨ ਲੈ ਸਕਦਾ।
ਹਾਂਜੀ, ਫਿਰ ਗੱਲ ਤਾਂ ਉਹੀ ਹੈ ਨਾ ਵੀ ਇਹ ਜਿਹੜੀ ਕੋਈ ਤੀਜੀ ਧਿਰ ਹੈ, ਮਤਲਬ ਇਹ ਹਿੰਦੁਸਤਾਨ ਤੇ ਪਾਕਿਸਤਾਨ ਦਾ ਜਿਹੜਾ ਬਖੇੜਾ ਹੈ ਇਹ ਇੱਕ ਪਾ ਕੇ ਰੱਖਣਾ ਚਾਹੁੰਦੀ ਹੈ, ਜਿਹਦੇ ਨਾਲ ਉਹਨਾਂ ਦੇ ਹਥਿਆਰ ਵਿਕਦੇ ਨੇ, ਉਹਨਾਂ ਦਾ ਦੇਸ਼ ਸਰਮਾਏਦਾਰ ਹੋ ਜਾਂਦਾ, ਸਾਡਾ ਦੇਸ਼ ਕਰਜ਼ੇ ਥੱਲੇ ਦੱਬ ਜਾਂਦਾ ਤੇ ਨੌਜਵਾਨੀ ਹੈ ਜਿਹੜੀ ਉਹ ਗੋਲੀਆਂ ਦਾ ਸ਼ਿਕਾਰ ਹੋ ਜਾਂਦੀ ਹੈ। ਇਸ ਚੀਜ਼ ਤੋਂ ਬਚਣ ਦੀ ਲੋੜ ਹੈ। ਇਹਦੇ ਵਾਸਤੇ ਸਾਨੂੰ ਬੈਠ ਕੇ ਮਤਲਬ ਕੋਈ ਪਾਲਿਸੀ ਬਣਾਉਣੀ ਚਾਹੀਦੀ ਹੈ ਜਿਹਦੇ ਵਿੱਚ ਸਾਰੀਆਂ ਸਾਰੇ ਗੁਆਂਢੀ ਦੇਸ਼ਾਂ ਦੇ ਮੁਲਕਾਂ ਦੇ ਲੋਕ ਹੋਣ, ਨੁਮਾਇੰਦੇ ਹੋਣ ਤੇ ਸਾਡੇ ਹੋਣ, ਵਿੱਚ ਪੜ੍ਹੇ ਲਿਖੇ ਹੋਰ ਲੋਕ ਨੇ ਜਿਹੜੇ ਉਹ ਹੋਣ, ਜਿਹੜੇ ਮਤਲਬ ਇਸ ਲੜਾਈ ਨੂੰ ਪਸੰਦ ਨਹੀਂ ਕਰਦੇ, ਉਹਨਾਂ ਲੋਕਾਂ ਨੂੰ ਵੀ ਵਿੱਚ ਸ਼ਾਮਿਲ ਕੀਤਾ ਜਾਣਾ ਚਾਹੀਦਾ ਤਾਂ ਕਿ ਜਿਹੜਾ ਖੂਨ ਖਰਾਬਾ ਹੈ ਅੱਗੇ ਵਾਸਤੇ ਨਾ ਹੋਵੇ।
ਪਰ ਡਾਕਟਰ ਸਾਹਿਬ, ਗੱਲ ਇਹ ਵੀ ਹੈ ਨਾ ਕਿ ਜਦੋਂ ਕਾਰਗਿਲ ਦਾ ਯੁੱਧ ਹੋਇਆ, ਜਦੋਂ ਉਹਦੀ ਸਮਾਪਤੀ ਹੋਈ, ਤਾਂ ਅੰਤਰਰਾਸ਼ਟਰੀ ਅਦਾਲਤਾਂ ਦੇ ਜਿਹੜੇ ਫੈਸਲੇ ਸਾਹਮਣੇ ਆਏ ਕਿ ਜਿਹੜੇ ਇੱਕ ਦੋ ਅੱਤਵਾਦੀ ਸੀਗੇ ਪਾਕਿਸਤਾਨ ਦੇ, ਪਾਕਿਸਤਾਨ ਨੇ ਉਹਨਾਂ ਨੂੰ ਨਜ਼ਰਬੰਦ ਕੀਤਾ, ਕੁਝ ਸਮੇਂ ਨਜ਼ਰਬੰਦ ਰਹੇ, ਉਹਨਾਂ ਨੂੰ ਇਹ ਸੀਗਾ ਵੀ ਫਾਂਸੀ ਸਜ਼ਾ ਦਿੱਤੀ ਜਾਏਗੀ, ਪਰ ਨਹੀਂ, ਉਹ ਬੰਦੇ ਬਾਅਦ ਚੋਂ ਉੱਥੇ ਲੀਡਰ ਵੀ ਬਣੇ।
ਪੰਦਰਾਂ ਰੁਪਏ ਰਹਿ ਗਏ ਤੇਰੇ।
ਕਈ ਲੋਕ ਉੱਥੇ ਅੱਜ ਵੀ ਅੱਤਵਾਦ ਦਾ ਵੱਡੇ ਸੰਗਠਨ ਚਲਾ ਰਹੇ ਨੇ।
ਹਾਂਜੀ, ਫਿਰ ਗੱਲ ਤਾਂ ਉਹੀ ਹੈ ਨਾ ਵੀ ਅੱਤਵਾਦ ਉਹ ਉਹਨਾਂ ਨੂੰ ਮਤਲਬ ਜਿਹੜਾ ਕੋਈ ਵੱਡੇ ਮੁਲਕ ਨੇ, ਜਿਹੜੇ ਸਰਮਾਏ ਧਨਾਢ ਮੁਲਕ ਨੇ, ਸਰਮਾਏਦਾਰ ਮੁਲਕ ਨੇ, ਜੇ ਜਿਹੜਾ ਤਾਂ ਕੋਈ ਉੱਥੇ ਅੱਤਵਾਦੀ ਘਟਨਾਵਾਂ ਨੂੰ ਅੰਜਾਮ ਦਿੰਦਾ, ਉਹ ਤਾਂ ਇਹ ਦੂਜੇ ਦੇਸ਼ ਦੇ ਵਿੱਚ ਜਾ ਕੇ ਵੀ ਮਾਰ ਸਕਦੇ ਆ। ਜਿਹੜਾ ਕੋਈ ਹਿੰਦੁਸਤਾਨ ਦੇ ਵਿੱਚ ਇਸ ਤਰ੍ਹਾਂ ਦੀ ਕਾਰਵਾਈ ਨੂੰ ਅੰਜਾਮ ਦਿੰਦਾ, ਉਹਨੂੰ ਉਹ ਸਹਿ ਦਿੰਦੇ ਆ। ਮਤਲਬ ਜਿਹੜੀ ਇਹ ਪਾਲਿਸੀ ਹੈ, ਇਸ ਪਾਲਿਸੀ ਤੋਂ ਉਹ ਪਿੱਛੇ ਹਟ ਕੇ ਸਾਨੂੰ ਕੋਈ ਹੋਰ ਪਾਲਿਸੀ ਤਿਆਰ ਕਰਨੀ ਪੈਣੀ ਹੈ, ਜਿਹਦੇ ਨਾਲ ਮਤਲਬ ਅੱਤਵਾਦ ਵੀ ਨਾ ਰਹੇ ਤੇ ਖੂਨ ਖਰਾਬਾ ਵੀ ਨਾ ਹੋਵੇ ਤੇ ਦੇਸ਼ ਤਰੱਕੀ ਵੀ ਕਰਨ, ਉਹ ਦੇਸ਼ਾਂ ਦੇ ਮੁਕਾਬਲੇ ਤੇ ਜਾਣ, ਉਹਨਾਂ ਨੂੰ ਵੰਗਾਰ ਦੇ ਕਰਨ ਜਿਹੜੇ ਮਤਲਬ ਵੀਹ ਵੀਹ ਕਰੋੜ ਦੀ ਆਬਾਦੀ ਵਾਲੇ ਨੇ, ਅਸੀਂ ਤਾਂ ਡੇਢ ਅਰਬ ਦੀ ਡੇਢ ਡੇਢ ਅਰਬ ਦੀ ਆਬਾਦੀ ਵਾਲੇ ਲੋਕ ਹਾਂ।
ਜੀ।
ਇਸ ਕਰਕੇ ਸਾਨੂੰ ਮਤਲਬ ਇਹਦੇ ਵਿੱਚ ਕਾਫੀ ਸੋਚ ਵਿਚਾਰ ਕੇ ਜਿਹੜੀਆਂ ਇਹ ਲੜ ਲੜਾਈ ਵਾਲੀਆਂ ਪਾਲਿਸੀਆਂ ਨੇ ਪਹਿਲਾਂ ਤੋਂ ਚੱਲੀਆਂ ਆ ਰਹੀਆਂ, ਇਹਨਾਂ ਦਾ ਤਿਆਗ ਕਰਕੇ ਭਾਈਚਾਰਕ ਸਾਂਝ ਤੇ ਆਪਸੀ ਸੁਹਿਰਦਤਾ ਦੇ ਹਿਸਾਬ ਦੇ ਨਾਲ ਮਤਲਬ ਸਾਡਾ ਦੇਸ਼ ਹੈ ਜਿਹੜਾ ਉਹ ਤਰੱਕੀ ਕਰੇ, ਇਹੀ ਅਸੀਂ ਕਾਮਨਾ ਕਰਦੇ ਹਾਂ। ਤੇ ਸਾਰਿਆਂ ਨੂੰ ਇਸ ਦੁਆਰਾ ਫੇਰ ਜਿਹੜੇ ਵੀ ਸਾਡੇ ਫੌਜੀ ਸ਼ਹੀਦ ਹੋਏ ਨੇ ਜਾਂ ਵੀਰਗਤੀ ਪ੍ਰਾਪਤ ਕੀਤੀ ਹੈ, ਖਾਸ ਕਰਕੇ ਵਿਕਰਮ ਬੱਤਰਾ ਸਾਹਿਬ, ਉਹਨਾਂ ਸਾਰੀ ਟੀਮ ਨੂੰ ਮਤਲਬ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਇਹ ਇਹੀ ਸਾਡੀ ਮਨੋਕਾਮਨਾ।
ਡਾਕਟਰ ਸਾਹਿਬ, ਇੱਕ ਹੋਰ ਅਪਡੇਟ ਤੇ ਗੱਲ ਕਰ ਲੈਂਦੇ ਆ, ਉਹ ਥੋੜਾ ਮੁੱਦੇ ਨਾਲ ਹਟ ਕੇ ਹੈ, ਪਰ ਇਹ ਦੋ ਮੁੱਦੇ ਮੈਂ ਸੋਚਿਆ ਸੀ ਤੁਹਾਡੇ ਨਾਲ ਡਿਸਕਸ ਕਰਾਂਗਾ, ਦਰਸ਼ਕ ਵੀ ਚਾਹੁੰਦੇ ਨੇ। ਡਾਕਟਰ ਸਾਹਿਬ, ਇੱਥੇ ਕਰਨਲ ਬਾਠ ਮਾਮਲੇ 'ਚ ਬਹੁਤ ਵੱਡੀ ਅਪਡੇਟ ਆ ਗਈ ਹੈ ਕਿ ਸੀਬੀਆਈ ਦੇ ਵੱਲੋਂ ਪੰਜ ਜਿਹੜੇ ਸੀਗੇ ਪੁਲਿਸ ਮੁਲਾਜ਼ਮ, ਉਹਨਾਂ ਦੇ ਖਿਲਾਫ ਪਰਚਾ ਦਰਜ ਕਰ ਦਿੱਤਾ ਗਿਆ ਹੈ। ਬਹੁਤ ਵੱਡੀ ਕਾਰਵਾਈ ਦਿਖਾਈ ਗਈ ਹੈ।
ਹਾਂਜੀ, ਸੀਬੀਆਈ ਵੱਲੋਂ ਤਾਂ ਉਹ ਹੋਟਲ ਵਾਲਾ ਸੀ ਜਿਹੜਾ ਹਰਬੰਸ ਢਾਬਾ, ਉਹਦਾ ਬੰਦਾ ਸੀ, ਉਹ ਉਹ ਜਿਹੜੇ ਨੇ ਆਪ ਐਫ ਆਈ ਆਰ ਦਰਜ ਕਰਵਾਈ ਸੀ, ਉਹਦਾ ਵੀ ਐਫ ਆਈ ਆਰ ਦੇ ਵਿੱਚ ਸੁਣਨ ਦੇ ਵਿੱਚ ਆ ਰਿਹਾ ਵੀ ਨਾ ਹੈਗਾ।
ਜੀ
ਮਤਲਬ ਕਿਉਂਕਿ ਇਹਦੇ ਵਿੱਚ ਇਹ ਗੱਲ ਹੈ ਜੀ, ਦੇਖੋ ਸਾਡੀ ਪੁਲਿਸ ਦੀ ਨਾਕਾਮੀ ਮਤਲਬ ਸਾਬਤ ਹੁੰਦੀ ਹੈ, ਜਿਹਦੇ ਵਿੱਚ ਸਾਨੂੰ ਮਤਲਬ ਸ਼ਰਮ ਨਾਲ ਸਿਰ ਝੁਕਾਉਣਾ ਪੈਂਦਾ ਵੀ ਸਾਥੋਂ ਇੱਕ ਸਾਡਾ ਸਾਡਾ ਫੌਜੀ, ਸਾਡੀ ਪੁਲਿਸ, ਸਾਡੀ ਸਰਕਾਰ ਤੇ ਸਾਨੂੰ ਮਤਲਬ ਅਸੀਂ ਉੱਥੇ ਜਿਹੜਾ ਸਹੀ ਇਨਸਾਫ ਹੋਣਾ ਚਾਹੀਦਾ ਸੀ ਉਹ ਨਹੀਂ ਕਰ ਸਕੇ।
ਜੀ ਜੀ
ਉਸ ਤੋਂ ਬਾਅਦ ਜਿਹੜੀ ਕੋਰਟਾਂ ਦੀਆਂ ਮਾਨਯੋਗ ਕੋਰਟ ਦੀ ਦਖਲਅੰਦਾਜ਼ੀ ਦੇ ਨਾਲ ਚੰਡੀਗੜ੍ਹ ਪੁਲਿਸ ਨੂੰ ਜਾਂਚ ਦਿੱਤੀ ਗਈ, ਉਹ ਵੀ ਇੱਕ ਜਿਹੜੀ ਜਾਂਚ ਹੈ ਮਤਲਬ ਉਹ ਵੀ ਜਿਹੜੀ ਸਿਰੇ ਨਾ ਲੱਗ ਸਕੀ। ਇਸ ਕਰਕੇ ਮਾਨਯੋਗ ਹਾਈ ਕੋਰਟ ਨੇ ਜਿਹੜਾ ਕਰਨਲ ਬਾਠ ਕੁੱਟਮਾਰ ਮਾਮਲਾ ਉਹ ਸੀਬੀਆਈ ਦੇ ਸਪੁਰਦ ਕੀਤਾ।
ਜੀ ਜੀ
ਹੁਣ ਸੀਬੀਆਈ ਨੇ ਆਪਣੀ ਕਾਰਵਾਈ ਹੈ ਜਿਹੜੀ ਉਹ ਸ਼ੁਰੂ ਕੀਤੀ ਹੈ ਤੇ ਇਹੀ ਮਤਲਬ ਕਰਦੇ ਹਾਂ ਵੀ ਪ੍ਰਮਾਤਮਾ ਅੱਗੇ ਵੀ ਅਰਦਾਸ ਇਹੀ ਕਰਦੇ ਹਾਂ, ਸੀਬੀਆਈ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਵੀ ਜਿਹੜਾ ਇਹਦੇ ਵਿੱਚ ਦੁੱਧ ਦਾ ਦੁੱਧ ਹੈ ਉਹ ਨਿਖਾਰ ਕੇ ਲੋਕਾਂ ਦੇ ਸਾਹਮਣੇ ਕੀਤਾ ਜਾਵੇ ਤੇ ਦੋਸ਼ੀਆਂ ਨੂੰ ਜੋ ਬਣਦੀ ਸਜ਼ਾ ਹੈ ਉਹ ਦਿੱਤੀ ਜਾਵੇ ਤੇ ਬੇਦੋਸ਼ ਹੈ ਜੇ ਕੋਈ ਵੀ ਬੰਦਾ ਉਹਦੇ ਵਿੱਚ ਮਤਲਬ ਕੁੱਟਮਾਰ ਦੇ ਕੇਸ ਦੇ ਵਿੱਚ ਬੇਦੋਸ਼ਾ ਕੋਈ ਬੰਦਾ ਸ਼ਾਮਲ ਨਾ ਹੋਵੇ।
ਔਰ ਜੀ ਜੀ ਡਾਕਟਰ ਸਾਹਿਬ, ਇੱਕ ਹੋਰ ਸਵਾਲ ਉੱਠਦਾ ਹੈ, ਪੰਜਾਬ ਪੁਲਿਸ ਦੇ ਐਨਕਾਊਂਟਰਾਂ ਤੇ ਵੀ ਸਵਾਲ ਉੱਠਦੇ ਨੇ, ਹਾਈ ਕੋਰਟਾਂ ਵੀ ਲੈ ਚੁੱਕੀਆਂ ਕਈ ਮਤੇ ਇਸ ਤੇ, ਪਰ ਮੈਂ ਤੁਹਾਨੂੰ ਦੱਸ ਦਿੰਦਾ ਕਿ ਕੱਲ ਇੱਕ ਐਨਕਾਊਂਟਰ ਕੀਤਾ ਗਿਆ ਅੰਮ੍ਰਿਤਸਰ ਦੇ ਵਿੱਚ, ਚਾਰ ਜਿਹੜੇ ਨੇ ਆਰੋਪੀ ਕਾਬੂ ਕੀਤੇ ਗਏ ਨੇ, ਲੱਤਾਂ 'ਚ ਇੱਕ ਦੋ ਦੇ ਗੋਲੀ ਲੱਗੀ ਹੈ ਤੇ ਚਾਰੋਂ ਜਨ ਜ਼ਖਮੀ ਨੇ, ਚਾਰੋਂ ਕਾਬੂ ਕਰ ਲਏ ਨੇ ਪੁਲਿਸ ਨੇ। ਪਰ ਡਾਕਟਰ ਸਾਹਿਬ, ਸਵਾਲ ਇੱਥੇ ਮੈਂ ਇਹ ਖੜਾ ਕਰਨਾ ਚਾਹੁੰਦਾ ਕਿ ਜਦੋਂ ਵੀ ਪੰਜਾਬ ਪੁਲਿਸ ਐਨਕਾਊਂਟਰ ਕਰਨ ਜਾਂਦੀ ਹੈ ਜਾਂ ਐਨਕਾਊਂਟਰ ਦਿਖਾਉਂਦੀ ਹੈ ਤਾਂ ਇਹ ਦਿਖਾਇਆ ਜਾਂਦਾ ਹੈ ਵੀ ਅਸੀਂ ਆਰੋਪੀ ਤੋਂ ਹਥਿਆਰ ਬਰਾਮਦ ਕਰਾਉਣ ਗਏ ਸੀ, ਆਰੋਪੀ ਨੇ ਹਥਿਆਰ ਲੁਕੋ ਕੇ ਰੱਖਿਆ ਸੀ ਤੇ ਉਹਨੇ ਸਾਡੇ ਤੇ ਫਾਇਰਿੰਗ ਕਰਤੀ। ਮੈਂ ਇਸ ਗੱਲ ਤੋਂ ਹੈਰਾਨ ਹਾਂ ਕਿ ਆਰੋਪੀ ਦੀ ਗੋਲੀ ਕਿਸੇ ਕਦੇ ਕਿਸੇ ਪੁਲਿਸ ਮੁਲਾਜ਼ਮ ਨੂੰ ਐਨਕਾਊਂਟਰ ਲੱਗੀ ਨਹੀਂ, ਚਲੋ ਨਾ ਹੀ ਲੱਗੇ, ਪਰ ਇੱਥੇ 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 ਸਵਾਲ ਖੜੇ ਹੁੰਦੇ ਆ ਨਾ ਕਿ ਤੁਹਾਡੀ ਗੋਲੀ ਉਹਨਾਂ ਨੂੰ ਲੱਗ ਜਾਂਦੀ ਹੈ। ਜੇ ਤੁਸੀਂ ਇੰਨੇ, ਜੇ ਪੰਜਾਬ ਪੁਲਿਸ ਇੰਨੀ ਕਾਬਲ ਹੈ ਤਾਂ ਇਹਨਾਂ ਨੂੰ ਬਾਰਡਰ ਤੇ ਖੜਾ ਕਰ ਦਿਓ।
ਦੇਖੋ ਜੀ, ਗੱਲ ਇਹ ਹੈ ਵੀ ਕਿਸੇ ਵੀ ਬੇਦੋਸ਼ੇ ਦੇ ਉੱਤੇ ਮਤਲਬ, ਕਿਉਂਕਿ ਕਾਨੂੰਨ ਸਾਡਾ ਦੇਸ਼ ਹੈ ਜਿਹੜਾ ਉਹ ਕਾਨੂੰਨ ਦੇ ਹਿਸਾਬ ਨਾਲ ਚੱਲਦਾ ਹੈ। ਸਾਡਾ ਸੰਵਿਧਾਨ ਬਾਬਾ ਅੰਬੇਦਕਰ ਹੋਰਿਆਂ ਨੇ ਸਾਨੂੰ ਦਿੱਤਾ ਹੋਇਆ ਹੈਗਾ, ਉਹਦੇ ਮੁਤਾਬਕ ਜੋ ਕਿਸੇ ਦੇ ਤੇ ਕੋਈ ਕਾਰਵਾਈ ਹੈ, ਉਹ ਜੇ ਕੋਈ ਦੋਸ਼ੀ ਪਾਇਆ ਜਾਂਦਾ ਉਹਦੇ ਤੇ ਸੰਵਿਧਾਨ ਮੁਤਾਬਕ ਜਿਹੜੀ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਕਿਸੇ ਆਮ ਬੰਦੇ ਨੂੰ ਜਾਂ ਕਿਸੇ ਮਹਿਕਮੇ ਨੂੰ ਸਜ਼ਾ ਦੇਣ ਦਾ ਕੋਈ ਅਧਿਕਾਰ ਨਹੀਂ ਹੈ। ਜਿਹੜੇ ਮਤਲਬ ਕਿਉਂਕਿ ਜੇ ਉਹ ਜਿਹੜੇ ਵੀ ਉੱਨੀ ਸੌ ਤਰਾਨਵੇਂ, ਉੱਨੀ ਸੌ ਬਾਨਵੇਂ ਇਹਨਾਂ ਦੇ ਵਿੱਚ ਵੀ ਜਿਹੜੇ ਫੇਕ ਐਨਕਾਊਂਟਰ ਹੋਏ ਸੀ, ਅੱਜ ਉਹਨਾਂ ਦੇ ਜਿਹੜੇ ਫੇਰ ਮਤਲਬ ਉਹਨਾਂ ਬੰਦਿਆਂ ਨੂੰ ਸਜ਼ਾਵਾਂ ਹੋ ਰਹੀਆਂ ਨੇ। ਸੱਤਰ ਪਚੱਤਰ ਕੇਸ ਅਜੇ ਬਾਕੀ ਰਹਿੰਦੇ ਨੇ, ਕਾਫੀ ਲੋਕਾਂ ਨੂੰ ਇਨਸਾਫ ਮਿਲ ਚੁੱਕਿਆ। ਇਸ ਕਰਕੇ ਮਤਲਬ ਇਹ ਕੇਸਾਂ ਦੀ ਗਿਣਤੀ ਨਾ ਵਧੇ, ਇਸ ਕਰਕੇ ਜੋ ਵੀ ਹੈ ਜੋ ਸਹੀ ਕਾਰਵਾਈ ਹੈ ਉਹ ਕੀਤੀ ਜਾਣੀ ਚਾਹੀਦੀ ਹੈ। ਕੋਈ ਸਟਾਰ ਲਵਾਉਣ ਦੇ ਚੱਕਰ ਦੇ ਵਿੱਚ ਜਾਂ ਕੋਈ ਨਿੱਜੀ ਰੰਜਿਸ਼ ਦੇ ਵਿੱਚ ਕਿਸੇ ਦੇ ਉੱਤੇ ਗਲਤ ਮਤਲਬ ਪਰਚਾ ਪਾ ਕੇ ਜਾਂ ਗਲਤ ਐਨਕਾਊਂਟਰ ਕਰਕੇ ਮਤਲਬ ਜਿਹੜੀ ਇਸ ਹਰਕਤ ਹੈ ਇਸ ਨੂੰ ਨਹੀਂ ਕੀਤਾ ਜਾਣਾ ਚਾਹੀਦਾ।
ਹਾਂ, ਕਿਉਂਕਿ ਡਾਕਟਰ ਸਾਹਿਬ ਕਈ ਕਈ ਮੁੱਦੇ ਅਜੇ ਆ ਚੁੱਕੇ ਨੇ, ਕਈ ਪਰਿਵਾਰ ਸਾਹਮਣੇ ਆ ਚੁੱਕੇ ਨੇ, ਕਈ ਪੁਲਿਸਾਂ ਨੂੰ ਸਜ਼ਾ ਵੀ ਹੋ ਚੁੱਕੀ ਹੈ ਪੁਰਾਣੇ ਕੇਸਾਂ ਦੇ ਵਿੱਚ। ਤੇ ਅਸੀਂ ਨਹੀਂ ਚਾਹੁੰਦੇ ਵੀ ਕਿਸੇ ਦਾ ਧੀ ਪੁੱਤ ਨਜਾਇਜ਼ ਮਾਰਿਆ ਜੇ।
ਕੰਪਨੀ ਹੋਰ।
ਹਾਂ, ਜੇ ਕੋਈ ਦੋਸ਼ੀ ਹੈ ਤਾਂ ਉਹਨੂੰ ਬਖਸ਼ਿਆ ਵੀ ਨਾ ਜਾਏ, ਉਹਨੂੰ ਫੜਿਆ ਜਾਏ ਪ੍ਰੋਪਰ ਤਰੀਕੇ ਨਾਲ, ਪ੍ਰੋਪਰ ਵੇ ਤਰੀਕੇ ਨਾਲ, ਜਿਵੇਂ ਤੁਸੀਂ ਕਿਹਾ। ਪਤਾ ਕੀ ਇਦਾਂ ਨਾ ਜਿਹੜਾ ਪੰਜਾਬ ਪੁਲਿਸ ਦਾ ਨਾਮ ਖਰਾਬ ਹੁੰਦਾ ਹੈ, ਹੁਣ ਕਰਨਾ ਬਾਹਰ ਦੇ ਮਾਮਲੇ 'ਚ ਪੰਜਾਬ ਪੁਲਿਸ ਦਾ ਨਾਮ ਕਿੰਨਾ ਖਰਾਬ ਹੋਇਆ ਦੇਖੋ
ਦੇਖੋ ਜੀ, ਹੁਣ ਇੱਕ ਕੱਲ ਪਰਸੋਂ ਦੀ ਗੱਲ ਹੈ ਵੀ ਮਾਨਯੋਗ ਹਾਈ ਕੋਰਟ ਦੇ ਵਿੱਚ ਜਸਟਿਸ ਸੰਦੀਪ ਮੋਦਗਿੱਲ ਜੀ ਹੋਰਾਂ ਦਾ ਇੱਕ ਮਤਲਬ ਗਾਈਡਲਾਈਨ ਆਈਆਂ ਵੀ ਜਿਹੜੇ ਇਸ ਤਰ੍ਹਾਂ ਦੇ ਫੇਕ ਨੇ, ਜਿਹੜੇ ਇਸ ਤਰ੍ਹਾਂ ਦੇ ਡਰੱਗ ਦੇ ਕੇਸ ਨੇ, ਇਹ ਇਹਨਾਂ ਨੂੰ ਮਤਲਬ ਇਹਨਾਂ ਦੀ ਗਿਣਤੀ ਹੈ ਜਿਹੜੀ ਇਸ ਤਰ੍ਹਾਂ ਨਾ ਵਧਾਈ ਜਾਵੇ, ਕਿਉਂਕਿ ਇਹ ਪੰਜਾਬ ਦੇ ਵਿੱਚ ਮਤਲਬ ਇਹ ਗੱਲ ਮਾਨਯੋਗ ਕੋਰਟਾਂ ਤੱਕ ਪਹੁੰਚ ਗਈ ਵੀ ਇਸ ਦਾ ਮਿਸਯੂਜ਼ ਹੋ ਰਿਹਾ।
ਜੀ।
ਇਸ ਕਰਕੇ ਮਤਲਬ ਕਈ ਜਿਹੜੇ ਕਾਨੂੰਨ ਨੇ ਬੜੇ ਸਖਤ ਨੇ, ਇਹਨਾਂ ਦਾ ਮਿਸਯੂਜ਼ ਨਾ ਕੀਤਾ ਜਾਵੇ, ਕਿਉਂਕਿ ਕਈ ਵਾਰੀ ਆਪਸੀ ਰੰਜਿਸ਼ ਦੇ ਵਿੱਚ ਕੋਈ ਬੰਦਾ ਸੱਤਾ ਚ ਹੁੰਦਾ, ਕੋਈ ਬੰਦਾ ਗੈਰ ਸੱਤਾ ਚ ਹੁੰਦਾ, ਵਿਰੋਧੀ ਧਿਰ ਦੇ ਵਿੱਚ ਹੁੰਦਾ। ਇਸ ਕਰਕੇ ਮਤਲਬ ਇਹਨਾਂ ਜਿਹੜੇ ਇਹ ਕਾਨੂੰਨ ਨੇ ਬੜੇ ਸੰਵੇਦਨਸ਼ੀਲ ਕਾਨੂੰਨ ਨੇ, ਇਹਦੇ ਨਾਲ ਦੇਸ਼ ਦੀ ਛਵੀ ਵੀ ਖਰਾਬ ਹੁੰਦੀ ਹੈ ਤੇ ਜ਼ਿੰਦਗੀ ਤੇ ਮੌਤ ਦਾ ਸਵਾਲ ਬਣ ਜਾਂਦਾ। ਇਸ ਕਰਕੇ ਮਤਲਬ ਜਿਹੜੇ ਇਸ ਤਰ੍ਹਾਂ ਦੇ ਸਖਤ ਕਾਨੂੰਨ ਨੇ, ਇਹ ਇਹਨਾਂ ਨੂੰ ਮਤਲਬ ਆਪਸੀ ਰੰਜਿਸ਼ ਦੇ ਵਿੱਚ ਨਹੀਂ ਵਰਤਿਆ ਜਾਣਾ ਚਾਹੀਦਾ ਜਾਂ ਪਾਵਰ ਦਾ ਮਿਸਯੂਜ਼ ਕਰਕੇ ਕਿਸੇ ਦੇ ਉੱਤੇ ਗਲਤ ਇਸ ਤਰ੍ਹਾਂ ਦੇ ਜਿਹੜੇ ਧਾਰਾਵਾਂ ਲਗਾ ਕੇ ਬੰਦੇ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਂਦਾ, ਇਹ ਨਹੀਂ ਸੁੱਟਿਆ ਜਾਣਾ ਚਾਹੀਦਾ। ਇਹ ਪ੍ਰਚਲਨ ਦੋ ਹਜ਼ਾਰ ਨੌ ਤੋਂ ਸ਼ੁਰੂ ਹੋਇਆ ਹੋਇਆ ਹੈ। ਇਸ ਕਰਕੇ ਮਤਲਬ ਇਹ ਪੂਰਾ ਉਦੋਂ, ਕਿਉਂਕਿ ਦੋ ਹਜ਼ਾਰ ਨੌ ਦੇ ਵਿੱਚ ਸਰਦਾਰ ਮਨਮੋਹਨ ਸਿੰਘ ਹੋਰਾਂ ਨੇ ਇੱਕ ਕਾਨੂੰਨ ਪਾਸ ਕਰਤਾ ਸੀ, ਉਹ ਕਾਨੂੰਨ ਦੀ ਆਪਾਂ ਅਕਸਰ ਗੱਲ ਕਰਦੇ ਹਾਂ।
ਜੀ ਜੀ ਡਾਕਟਰ ਸਾਹਿਬ, ਮੈਂ ਮੈਂ ਡਾਕਟਰ ਸਾਹਿਬ ਮੈਂ ਤੁਹਾ ਤੁਸੀਂ ਵਧਾਈ ਦੇ ਪਾਤਰ ਹੋ, ਤੁਸੀਂ ਵਧਾਈ ਦੇ ਪਾਤਰ ਹੋ। ਤੁਸੀਂ ਜਿਹੜੀ ਸਾਨੂੰ ਗੱਲ ਦੱਸੀ ਸੀ ਕੱਲ, ਮੈਂ ਉਹ ਜਿਹੜੇ ਵਕੀਲ ਸਾਹਿਬ ਨੇ, ਮੈਂ ਤੁਹਾਨੂੰ ਦੱਸ ਦੇਣਾ ਕਿ ਇੱਥੇ ਸਤੀਸ਼ ਕਰਕਰਾ ਵਕੀਲ ਨੇ, ਉਹਨਾਂ ਦੇ ਬੇਟੇ ਵੱਲੋਂ ਉਹ ਇੱਕ ਪਾਈ ਗਈ ਸੀ। ਕੱਲ ਮੈਂ ਉਹਨਾਂ ਦੇ ਬੇਟੇ ਕੋਲ ਕੋਰਟ 'ਚ ਬੈਠਾ ਵੀ ਸੀ, ਕੱਲ ਵੀ ਮੈਂ ਕੋਰਟ ਗਿਆ ਸੀ ਕਿਸੇ ਕੰਮ ਲਈ, ਤਾਂ ਉੱਥੇ ਵੀ ਤੁਹਾਡੀ ਗੱਲ ਚੱਲੀ ਸੀ। ਜਿਹੜੀ ਤੁਸੀਂ ਜੱਜਮੈਂਟ ਦੀ ਗੱਲ ਕਰ ਰਹੇ ਹੋ, ਇਹ ਜੱਜਮੈਂਟ ਉਹਨਾਂ ਦੇ ਬੇਟੇ ਵੱਲੋਂ ਹੀ ਕਰਵਾਈ ਗਈ ਹੈ। ਜਿਹੜੇ ਮੌਦਗਿਲ ਜਿਹੜੇ ਨੇ ਜੱਜ ਸਾਹਿਬ, ਉਹਨਾਂ ਨੇ ਉਹ ਜੱਜਮੈਂਟ ਪੜ੍ਹੀ ਤੇ ਤੁਰੰਤ ਆਰਡਰ ਕੀਤੇ ਨੇ। ਮੈਂ ਤੁਹਾਡਾ ਜ਼ਿਕਰ ਕੀਤਾ ਸੀਗਾ ਵੀ ਉਹ ਉਹਨਾਂ ਨੇ ਸਪੈਸ਼ਲ ਤੁਹਾਡਾ ਨਾਮ ਪੁੱਛਿਆ, ਮੈਂ ਕਿਹਾ ਜੀ ਉਹ ਪੇਸ਼ੇ ਡਾਕਟਰ ਨੇ ਪਰ ਉਹ ਲਾਅ ਦੀ ਰੱਖਦੇ ਨੇ ਜਾਣਕਾਰੀ, ਤਾਂ ਉਹਨਾਂ ਨੇ ਕਿਹਾ ਸੀ ਵੀ ਮੇਰੇ ਵੱਲੋਂ ਜਦੋਂ ਤੁਸੀਂ ਜੁੜੋਗੇ ਉਹਨਾਂ ਨੂੰ ਵਧਾਈਆਂ ਦੇ ਦਿਓ। ਤੁਸੀਂ ਗੱਲ ਕਰ ਹੀ ਦਿੱਤੀ ਤਾਂ ਮੈਂ ਉਹਨਾਂ ਵੱਲੋਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ।
ਧੰਨਵਾਦ ਜੀ, ਧੰਨਵਾਦ, ਪ੍ਰਮਾਤਮਾ ਚੜ੍ਹਦੀਆਂ ਕਲਾਂ 'ਚ ਰੱਖੇ। ਗੱਲ ਕਰ ਇਹ ਹੈ ਵੀ ਆਪਾਂ ਤਾਂ ਇਹ ਗੱਲ ਸੋਚਦੇ ਹਾਂ ਵੀ ਸਾਡੇ ਦੇਸ਼ ਦਾ ਕੋਈ ਵੀ ਬੰਦਾ ਮਤਲਬ ਕਿਸੇ ਕਾਨੂੰਨੀ ਅੜਿੱਕੇ ਦੇ ਵਿੱਚ ਲਿਆ ਕੇ ਫਸਾ ਕੇ ਉਹਦੇ ਉੱਤੇ ਮਤਲਬ ਜਿਹੜਾ ਇਸ ਤਰ੍ਹਾਂ ਦਾ ਸ਼ਿਕੰਜਾ ਉਹ ਨਾ ਕਸਿਆ ਜਾਵੇ, ਕਿਉਂਕਿ ਸਾਰੇ ਲੋਕ ਆਪਾਂ ਇਕੱਠੇ ਭਾਈਚਾਰਕ ਤੌਰ ਤੇ ਰਹਿੰਦੇ ਹਾਂ, ਆਪਣੇ ਵੱਖ-ਵੱਖ ਭਾਸ਼ਾਵਾਂ, ਵੱਖ-ਵੱਖ ਧਰਮ, ਵੱਖ-ਵੱਖ ਨਸਲਾਂ, ਵੱਖ-ਵੱਖ ਏਰੀਏ ਦੇ ਲੋਕ ਆ। ਇਸ ਕਰਕੇ ਮਤਲਬ ਕਿਸੇ ਦੇ ਉੱਤੇ ਕਿਸੇ ਜ਼ੁਲਮ ਨਹੀਂ ਹੋਣਾ ਚਾਹੀਦਾ। ਸਾਰੇ ਲੋਕ ਸੱਤਾ ਦੇ ਵਿੱਚ ਨੇ, ਸਾਰੇ ਲੋਕ।
ਚਲੋ ਡਾਕਟਰ ਸਾਹਿਬ, ਅੰਤ ਵਿੱਚ ਅੰਤ ਵਿੱਚ ਜਿਹੜੇ ਸਾਡੇ ਸ਼ਹੀਦ ਹੋਏ ਸੀ ਛੱਬੀ ਸਾਲ ਪਹਿਲਾਂ, ਉਹਨਾਂ ਦੇ ਪਰਿਵਾਰਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਉਹਨਾਂ ਦੇ ਪਰਿਵਾਰਾਂ ਤੋਂ ਕਹਿਣਾ ਤਾਂ ਹੁਣ ਕੀ, ਉਹਨਾਂ ਜਿਨ੍ਹਾਂ ਨੇ ਆਪਣੇ ਬੱਚੇ ਦੀਆਂ ਸ਼ਹੀਦੀਆਂ ਦਿੱਤੀਆਂ ਗਈਆਂ, ਉਹਨਾਂ ਨੂੰ ਆਪਾਂ ਕੀ ਕਹਿ ਸਕਦੇ ਹਾਂ? ਆਪਣਾ ਫਰਜ਼ ਬਣਦਾ ਵੀ ਅਸੀਂ ਉਹਨਾਂ ਦੀ ਮਾਲੀ ਮਦਦ ਕਰੀਏ ਤੇ ਅੱਗੇ ਤੋਂ ਇਸ ਤਰ੍ਹਾਂ ਦੀਆਂ ਜਿਹੜੀਆਂ ਕਾਰਵਾਈਆਂ ਦੇ ਵਿੱਚ ਅਸੀਂ ਸਤਰਕ ਰਹੀਏ।
ਜੀ।
ਸਾਡਾ ਕੋਈ ਦੁਸ਼ਮਣ ਦੇਸ਼ ਹੋਰ ਮਤਲਬ ਸਾਨੂੰ ਲੜਾਉਣ ਦੀ ਜਿਹੜਾ ਕੋਈ ਕੋਸ਼ਿਸ਼ ਕਰਦਾ, ਉਹਨੂੰ ਅਸੀਂ ਮਤਲਬ ਕਰਾਰੇ ਹੱਥੀ ਲਈਏ, ਤਾਂ ਕਿ ਸਾਨੂੰ ਆਪਸ ਦੇ ਵਿੱਚ ਲੜਾ ਕੇ ਭਰਾ ਮਾਰੂ ਜੰਗ ਬਣਾ ਦਿੰਦੇ ਨੇ। ਇਹ ਇਹਦੇ ਵਿੱਚ ਸਾਡੇ ਕੋਈ ਹੋਰ ਨੌਜਵਾਨਾਂ ਦਾ ਨੁਕਸਾਨ ਨਾ ਹੋਵੇ, ਕਿਉਂਕਿ ਸਾਡੇ ਹਜ਼ਾਰਾਂ ਨੌਜਵਾਨ ਪਹਿਲਾਂ ਹੀ ਇਹਨਾਂ ਇਸ ਤਰ੍ਹਾਂ ਵੀਰਗਤੀ ਪ੍ਰਾਪਤ ਕਰ ਗਏ ਨੇ। ਸਾਨੂੰ ਮਤਲਬ ਵਿਦੇਸ਼ੀ ਜਿਹੜੇ ਲੋਕ ਨੇ, ਜਿਹੜੀਆਂ ਬਾਹਰਲੀਆਂ ਪਾਵਰਾਂ ਨੇ, ਸੁਪਰ ਪਾਵਰਾਂ ਨੇ, ਉਹਨਾਂ ਤੋਂ ਬਚ ਕੇ ਰਹਿਣਾ ਚਾਹੀਦਾ, ਕਿਉਂਕਿ ਉਹ ਹਥਿਆਰ ਵੇਚਣ ਦੀਆਂ ਮਾਰੀਆਂ ਸਾਨੂੰ ਮਤਲਬ ਆਪਸ ਦੇ ਵਿੱਚ ਲੜਾ ਕੇ ਸਾਡੇ ਨੌਜਵਾਨ, ਚਾਹੇ ਉਹ ਉੱਧਰ ਦਾ ਚਾਹੇ ਇੱਧਰ ਦਾ, ਮਰਦਾ ਤਾਂ ਇੱਕ ਇਨਸਾਨ ਹੈ, ਇਹ ਇਨਸਾਨ ਦੀ ਜਾਨ ਇਸ ਤਰ੍ਹਾਂ ਨਹੀਂ ਜਾਣੀ ਚਾਹੀਦੀ। ਅਸੀਂ ਇਹੀ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਉਹਨਾਂ ਦੇ ਜੋ ਵੀ ਬਣਦਾ ਸਹਿਯੋਗ ਹੈ, ਉਹਨਾਂ ਦੀ ਮਾਲੀ ਮਦਦ, ਉਹਨਾਂ ਨੂੰ ਕੋਈ ਨੌਕਰੀ, ਉਹਨਾਂ ਦਾ ਸਮਾਜ ਦੇ ਵਿੱਚ ਮਾਨ ਸਤਿਕਾਰ ਹੈ ਜਿਹੜਾ ਬਾਕੀ ਮਤਲਬ ਸਾਡੇ ਆਮ ਲੋਕਾਂ ਤੋਂ ਵੱਧ ਉਹਨਾਂ ਨੂੰ ਮਿਲਣਾ ਚਾਹੀਦਾ।
ਚਲੋ ਰਜਿੰਦਰ ਸਿੰਘ ਜੀ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ, ਤੁਸੀਂ ਸਾਡੇ ਨਾਲ ਲਾਈਵ ਦੇ ਸਵੇਰ ਦੇ ਪ੍ਰੋਗਰਾਮ ਜੁੜੇ ਤੇ ਤੁਹਾਡੇ ਵੱਲੋਂ ਤੇ ਮੇਰੇ ਵੱਲੋਂ ਤੇ ਚੈਨਲ ਵੱਲੋਂ ਅੱਜ ਕਾਰਗਿਲ ਦਿਵਸ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਨੇ ਰਿੰਦਰ ਸਿੰਘ ਜੀ ਤੇ ਤੁਹਾਨੂੰ ਦੱਸ ਦਈਏ ਕਿ ਛੱਬੀ ਸਾਲ ਪਹਿਲਾਂ ਇੱਕ ਪਾਕਿਸਤਾਨ ਦੇ ਵੱਲੋਂ ਆਪਰੇਸ਼ਨ ਚਲਾਇਆ ਗਿਆ ਸੀ। ਬਹੁਤ ਹੀ ਇੱਕ ਅਚਾਨਕ ਹਮਲਾ ਕੀਤਾ ਗਿਆ ਸੀ। ਉਸ ਦੀ ਫੌਜ ਦੇ ਵਿੱਚ ਜਿਹੜੇ ਕਿ ਬਾਗੀ ਸੀਗੇ, ਉਹਨਾਂ ਨੇ ਰੂਪ ਧਾਰ ਲਿਆ ਸੀ ਬੜਾ ਭੈੜਾ। ਤੁਹਾਨੂੰ ਦੱਸਦੇ ਨੇ ਕਿ ਜਿਹੜੀ ਕਾਰਗਿਲ ਦੀਆਂ ਪਹਾੜੀਆਂ ਨੇ, ਉਹ ਤਕਰੀਬਨ ਸੋਲਾਂ ਹਜ਼ਾਰ ਫੁੱਟ ਉੱਚੀਆਂ ਸੀਗੀਆਂ ਤੇ ਜਿੱਥੋਂ ਕਿ ਹਮਲਾ ਕੀਤਾ ਜਾ ਰਿਹਾ ਸੀ। ਭਾਰਤ ਦੀ ਸਰਕਾਰ ਨੂੰ ਸੂਚਨਾ ਮਿਲ ਗਈ ਸੀ ਕਿ ਉੱਥੋਂ ਦੇ ਜਿਹੜੇ ਬੱਕਰੀ ਬਾਜ ਨੇ, ਯਾਨੀ ਕਿ ਜਿਹੜੇ ਚਰਵਾਹੇ ਨੇ, ਉਹਨਾਂ ਦੇ ਵੱਲੋਂ ਉਹਨਾਂ ਦੇ ਰੂਪ ਵਿੱਚ ਹਮਲਾ ਕੀਤਾ ਜਾ ਰਿਹਾ ਹੈ। ਪਰ ਭਾਰਤੀ ਫੌਜ ਨੇ ਉਸ ਨੂੰ ਅਮਲ ਦੇ ਵਿੱਚ ਨਹੀਂ ਲਿਆ, ਉਸ ਤੇ ਗੌਰ ਨਹੀਂ ਕੀਤਾ। ਜਦੋਂ ਅਟੈਕ ਹੋਇਆ ਤਾਂ ਭਾਰਤੀ ਫੌਜ ਜਾਗੀ। ਹਾਲਾਂਕਿ ਭਾਰਤੀ ਫੌਜ ਨੂੰ ਵਾਪਸ ਆਉਣ ਦੇ ਆਰਡਰ ਕਰ ਦਿੱਤੇ ਗਏ ਸੀ, ਕਿਉਂਕਿ ਜਿਹੜੀਆਂ ਪਹਾੜੀਆਂ ਸੀ ਬਹੁਤ ਉੱਚੀਆਂ ਸੀ, ਉੱਪਰ ਚੜ੍ਹਨਾ ਬਹੁਤ ਔਖਾ ਸੀ। ਪਰ ਉਸ ਸਮੇਂ ਇੱਕ ਅਜਿਹਾ ਹੀਰੋ ਸਾਹਮਣੇ ਆਇਆ ਵਿਕਰਮ ਬੱਤਰਾ ਦੇ ਰੂਪ ਵਿੱਚ, ਲੈਫਟੀਨੈਂਟ ਕਰਨਲ ਵਿਕਰਮ ਬੱਤਰਾ, ਜੋ ਸਾਡੇ ਨਾਲ ਨਹੀਂ ਹੈ, ਮਰਹੂਮ ਨੇ, ਉਹ ਸਾਡੇ ਉਸ ਸਮੇਂ ਸ਼ਹੀਦ ਹੋ ਗਏ ਸੀ। ਉਹਨਾਂ ਨੇ ਆਪਣੀ ਜਿਹੜੀ ਸੈਨਾ ਨੂੰ ਵਾਪਸ ਨਾ ਜਾਣ ਦੇ ਹੁਕਮ ਦਿੱਤੇ ਅਤੇ ਯੁੱਧ ਨੂੰ ਜਾਰੀ ਰੱਖਿਆ। ਤੇ ਦੋਸਤੋ, ਤੁਹਾਨੂੰ ਦੱਸ ਦਈਏ ਕਿ ਪੰਜ ਸੌ ਸਤਾਈ ਜਵਾਨ ਸਾਡੇ ਕਾਰਗਿਲ ਦੇ ਇਸ ਯੁੱਧ ਵਿੱਚ ਸ਼ਹੀਦ ਹੋਏ ਸੀ, ਪਰ ਇੱਕ ਸਬਕ ਦਿੱਤਾ ਗਿਆ ਸੀ ਪਾਕਿਸਤਾਨ ਦੀ ਸਰਕਾਰ ਨੂੰ, ਪਾਕਿਸਤਾਨ ਦੇ ਅੱਤਵਾਦੀਆਂ ਨੂੰ ਤੇ ਫੌਜ ਨੂੰ ਕਿ ਭਾਰਤ ਆਪਣੀ ਰੱਖਿਆ ਕਰ ਸਕਦਾ ਹੈ, ਚਾਹੇ ਤੁਸੀਂ ਸੋਲਾਂ ਹਜ਼ਾਰ ਛੱਡੋ, ਸਵਾ ਲੱਖ, ਸਵਾ ਕਰੋੜ ਫੁੱਟ ਉੱਪਰ ਬਹਿ ਜਾਓ। ਭਾਰਤ ਨੇ ਜਿੱਤ ਪ੍ਰਾਪਤ ਕੀਤੀ ਸੀ। ਸੋ ਦੋਸਤੋ, ਉਹ ਜਿਹੜੇ ਪਰਿਵਾਰਾਂ ਦੇ ਜਵਾਨ ਸ਼ਹੀਦ ਹੋਏ, ਜਿਹੜੇ ਨੇ ਆਪਣੇ ਪੁੱਤ ਖੋਏ, ਭੈਣਾਂ ਨੇ ਭਰਾ ਖੋਏ, ਅਸੀਂ Aone Punjabi Tv ਦੇ ਵੱਲੋਂ ਉਹ ਸਾਰੇ ਪਰਿਵਾਰਾਂ ਨੂੰ ਨਿਮਰਤਾਪੂਰਵਕ ਸ਼ਰਧਾਂਜਲੀ ਭੇਂਟ ਕਰਦੇ ਹਾਂ। ਜੋ ਸੀਗਾ ਉਹ ਗਲਤ ਹੋਇਆ, ਪਰ ਇਹ ਹੈ ਕਿ ਉਹ ਫੌਜੀ ਭਰਾਵਾਂ ਕਰਕੇ ਸਾਡਾ ਦੇਸ਼ ਅੱਜ ਦਾ ਝੰਡਾ ਸੱਤਵੇਂ ਅਸਮਾਨਾਂ 'ਚ ਝੂਲਦਾ ਹੈ। ਸਾਨੂੰ ਮਾਣ ਹੈ ਅਜਿਹੇ ਫੌਜੀ ਭਰਾਵਾਂ ਤੇ। ਸੋ ਤਾਂ ਸਾਡਾ ਅੱਜ ਦਾ ਲਾਈਵ ਦਾ ਸਵੇਰ ਦਾ ਪ੍ਰੋਗਰਾਮ ਸੀਗਾ। ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਪ੍ਰੋਗਰਾਮ ਲੈ ਕੇ। ਉੱਤਾ ਤੁਸੀਂ ਦੇਖਦੇ ਰਹੋ Aone Punjabi Tv ਤੇ ਬਾਕੀ ਦੀਆਂ ਚਲਦੀਆਂ ਖਬਰਾਂ। ਤੇ ਮੈਨੂੰ ਦੋਸਤੋ ਫਿਲਹਾਲ ਦੇ ਲਈ।